ਵਿਚਾਰਾਂ ਨੂੰ ਕਰੋ ਸ਼ਾਂਤ, ਮਨ ਨੂੰ ਕਰੋ ਇਕਾਗਰ ਅਤੇ ਸੁਰਤ ਨੂੰ ਲੈ ਕੇ ਜਾਓ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਤੇ ਜਪੋ ਸਤਿਨਾਮ ਸ਼੍ਰੀ ਵਾਹਿਗੁਰੂ ਜੀ। ਸ਼੍ਰੀ ਅਲਮਸਤ ਜੀ, ਸ਼੍ਰੀ ਬਾਲ ਹਸਨਾ ਜੀ, ਸ਼੍ਰੀ ਗੋਇੰਦ ਦੇਵ ਜੀ ਅਤੇ ਸ਼੍ਰੀ ਫੂਲ ਦੇਵ ਜੀ, ਇਹ ਚਾਰੇ ਜਾਣੇ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਜੀ ਦੇ ਚਾਰ ਧੂਣੇ ਦੇ ਨਾਮ ਤੋਂ ਪ੍ਰਸਿੱਧ ਹੋਏ ਹਨ। ਸ਼੍ਰੀ ਅਲਮਸਤ ਜੀ। ਸ਼੍ਰੀ ਅਲਮਸਤ ਜੀ ਦਾ ਜਨਮ KASHMIR ਸ਼੍ਰੀਨਗਰ ਵਿੱਚ ਵਿਕਰਮੀ ਸੰਮਤ 1610 ਕੱਤਕ ਵਦੀ 5 ਵਿੱਚ ਹੋਇਆ ਹੈ। ਸ਼੍ਰੀਨਗਰ ਵਿੱਚ ਜਗਤ ਗੁਰੂ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਜੀ ਦਾ ਜਸ਼ ਅਤਿਅੰਤ ਫੈਲਿਆ ਹੋਇਆ ਸੀ, ਜਿਸ ਕਰਕੇ ਅਲਮਸਤ ਜੀ ਜਦ ਕੁਝ ਬੜੇ ਹੋਏ ਤਾਂ ਬਾਬਾ ਜੀ ਦੀ ਸ਼ਰਨੀ ਆ ਗਏ ਤੇ ਆ ਕੇ ਅਰਦਾਸ ਬੇਨਤੀ ਕੀਤੀ ਕਿ ਗੁਰਦੇਵ, ਮੈਨੂੰ ਸੰਸਾਰ ਸਾਗਰ ਤੋਂ ਪਾਰ ਕਰੋ, ਮੈਨੂੰ ਸਦਾ ਲਈ ਆਪਣੇ ਚਰਨਾਂ ਵਿੱਚ ਥਾਂ ਬਖਸ਼ੋ। ਤਾਂ ਬਾਬਾ ਸ਼੍ਰੀ ਚੰਦ ਜੀ ਨੇ ਰਹਿਮਤ ਵਿੱਚ ਆ ਕੇ ਅਲਮਸਤ ਜੀ ਨੂੰ ਆਪਣਾ ਸ਼ਿਸ਼ਯ ਬਣਾਇਆ। ਦੂਸਰੇ ਬਾਲੂ ਹਸਨਾ ਜੀ, ਇਹਨਾਂ ਦਾ ਪਹਿਲਾ ਨਾਮ ਬਾਲ ਕ੍ਰਿਸ਼ਨ ਸੀ। ਇਹ ਸ਼੍ਰੀ ਅਲਮਸਤ ਜੀ ਦੇ ਛੋਟੇ ਭਰਾ ਸਨ। ਇਹ ਉਸ ਵਿਦਿਆਲੇ ਵਿੱਚ ਪੜ੍ਹੇ ਸਨ ਜਿਸ ਵਿੱਚ ਸ਼੍ਰੀ ਗੁਰੂ ਸ਼੍ਰੀ ਚੰਦਰ ਜੀ ਮਹਾਰਾਜ ਪੜ੍ਹਦੇ ਰਹੇ ਸਨ। ਇੱਕ ਦਿਨ ਬਾਲ ਕ੍ਰਿਸ਼ਨ ਜੀ ਇੱਕ ਉੱਚੇ ਮਕਾਨ ਦੀ ਛੱਤ ਉੱਪਰ ਬੈਠੇ ਸਨ, ਕਿਸੇ ਗੂੜ੍ਹ ਵਿਸ਼ੇ ਦਾ ਵਿਚਾਰ ਕਰ ਰਹੇ ਸਨ। ਫਿਰ ਉੱਠ ਕੇ ਤੁਰਨ ਲੱਗੇ ਤਾਂ ਅਚਾਨਕ ਇਹਨਾਂ ਦਾ ਪੈਰ ਫਿਸਲਿਆ ਤੇ ਛੱਤ ਤੋਂ ਹੇਠਾਂ ਆ ਡਿੱਗੇ ਤੇ ਇੰਜ ਮਾਲੂਮ ਹੋਇਆ ਕਿ ਬਾਲ ਕ੍ਰਿਸ਼ਨ ਜੀ ਪ੍ਰਾਣਹੀਣ ਹੋ ਗਏ ਹਨ। ਤਦ ਜਗਤ ਗੁਰੂ ਸ਼੍ਰੀ ਚੰਦਰ ਭਗਵਾਨ ਜੀ ਵੀ ਉੱਥੇ ਹੀ ਪਹੁੰਚੇ ਹੋਏ ਸਨ। ਬਾਲਕਾਂ ਨੇ ਜਾ ਕੇ ਬਾਬਾ ਜੀ ਨੂੰ ਇਹ ਸਾਰਾ ਸਮਾਚਾਰ ਦੱਸਿਆ ਕਿ ਬਾਲ ਕ੍ਰਿਸ਼ਨ ਜੀ ਛੱਤ ਤੋਂ ਡਿੱਗ ਕੇ ਪ੍ਰਾਣਹੀਣ ਹੋ ਗਏ ਹਨ। ਤਾਂ ਬਾਬਾ ਜੀ ਨੇ ਫਰਮਾਇਆ ਕਿ ਪ੍ਰਾਣਹੀਣ ਨਹੀਂ ਹੋਇਆ ਹੈ, ਉਹ ਤੁਹਾਡੇ ਨਾਲ ਹਾਸਾ ਕਰਨ ਲਈ ਸਾਹ ਰੋਕ ਕੇ ਰੱਖੇ ਹੋਣਗੇ। ਉਸ ਦੀ ਮਾਤਾ ਪ੍ਰਭਾਵਤੀ ਜੀ ਨੂੰ ਜਦ ਪਤਾ ਲੱਗਾ ਤਾਂ ਉਹ ਵੀ ਭੱਜੇ ਭੱਜੇ ਬਾਬਾ ਜੀ ਦੇ ਕੋਲ ਪੁੱਜੇ, ਕਿਉਂਕਿ ਉਹ ਪਹਿਲਾਂ ਹੀ ਬਾਬਾ ਸ਼੍ਰੀ ਚੰਦ ਜੀ ਦੇ ਚਮਤਕਾਰ ਦੇਖ ਸੁਣ ਕਰ ਬਾਬਾ ਜੀ ਦੀ ਅਤਿਅੰਤ ਸ਼ਰਧਾਲੂ ਹੋ ਚੁੱਕੇ ਸਨ ਤੇ ਬਾਬਾ ਸ਼੍ਰੀ ਚੰਦ ਜੀ ਦੇ ਸਮਕਸ਼ ਪੁੱਜ ਕੇ ਅਰਦਾਸ ਬੇਨਤੀ ਕੀਤੀ ਕਿ ਬਾਬਾ ਜੀ, ਅਗਰ ਤੁਹਾਡਾ ਇਹ ਵਚਨ ਸੱਚਾ ਹੋਇਆ ਕਿ ਬਾਲ ਕ੍ਰਿਸ਼ਨ ਹਾਸਾ ਕਰ ਰਿਹਾ ਹੈ, ਸਾਹ ਰੋਕ ਕੇ ਰੱਖੇ ਹੋਏ ਹਨ, ਤਾਂ ਮੈਂ ਇਹ ਬਾਲਕ ਵੀ ਤੁਹਾਡੇ ਲੇਖੇ ਲਾ ਦਿਆਂਗੀ, ਤੁਹਾਡਾ ਚੇਲਾ ਬਣਾ ਦਿਆਂਗੀ। ਫਿਰ ਬਾਲ ਕ੍ਰਿਸ਼ਨ ਨੂੰ ਬਾਬਾ ਜੀ ਦੇ ਧੂਣੇ ਉੱਤੇ ਲਿਆਂਦਾ ਗਿਆ।
ਵਿਦਿਆਲੇ ਦੇ ਅਧਿਆਪਕਾਂ ਨੇ ਵੀ ਕਿਹਾ ਕਿ ਗੁਰੂ ਜੀ, ਬਾਲ ਕ੍ਰਿਸ਼ਨ ਤਾਂ ਮਰ ਗਿਆ ਹੈ, ਪ੍ਰਾਣਹੀਣ ਹੋ ਗਿਆ ਹੈ। ਪਰ ਬਾਬਾ ਸ਼੍ਰੀ ਚੰਦ ਜੀ ਮੁਸਕਰਾਏ ਤੇ ਕਹਿਣ ਲੱਗੇ, ਨਹੀਂ, ਦੇਖੋ, ਇਹ ਤੁਹਾਡੀਆਂ ਸਾਰੀਆਂ ਗੱਲਾਂ ਸੁਣ ਰਿਹਾ ਹੈ ਤੇ ਮੁਸਕਰਾ ਰਿਹਾ ਹੈ। ਚੱਲ ਉੱਠ, ਖੜ੍ਹਾ ਹੋ ਜਾ। ਜਦ ਦੇਖਿਆ ਤਾਂ ਬਾਲ ਕ੍ਰਿਸ਼ਨ ਸੱਚਮੁੱਚ ਹੀ ਮੁਸਕਰਾ ਰਿਹਾ ਸੀ। ਉਸ ਦਿਨ ਤੋਂ ਹੀ ਬਾਲ ਕ੍ਰਿਸ਼ਨ ਦਾ ਨਾਮ ਬਾਲ ਹਸਨਾ ਤੇ ਬਾਲੂ ਹਸਨਾ ਪੈ ਗਿਆ। ਤਦ ਫਿਰ ਮਾਤਾ ਪ੍ਰਭਾਵਤੀ ਜੀ ਨੇ ਬਾਲੂ ਹਸਨਾ ਜੀ ਨੂੰ ਸ੍ਰੀ ਗੁਰੂ ਸ਼੍ਰੀ ਚੰਦਰ ਜੀ ਮਹਾਰਾਜ ਜੀ ਨੂੰ ਅਰਪਿਤ ਕਰ ਦਿੱਤਾ। ਤਾਂ ਫਿਰ ਸ੍ਰੀ ਗੁਰੂ ਜੀ ਨੇ ਬਾਲੂ ਹਸਨਾ ਨੂੰ ਵੀ ਇੱਥੇ ਕਸ਼ਮੀਰ ਵਿੱਚ ਆਪਣਾ ਸ਼ਿਸ਼ਯ ਬਣਾ ਲਿਆ। ਗੋਇੰਦ ਦੇਵ ਜੀ ਅਤੇ ਫੂਲ ਦੇਵ ਜੀ, ਇਹਨਾਂ ਦਾ ਜਨਮ ਵੀ ਸ਼੍ਰੀਨਗਰ ਕਸ਼ਮੀਰ ਵਿੱਚ ਹੋਇਆ ਹੈ। ਪਿਤਾ ਜੀ ਦਾ ਨਾਮ ਜੈਦੇਵ ਅਤੇ ਮਾਤਾ ਜੀ ਦਾ ਨਾਮ ਸੁਭੱਦਰਾ ਸੀ। ਇਹਨਾਂ ਦੇ ਪਿਤਾ ਜੈਦੇਵ ਦੇ ਘਰ ਕੋਈ ਸੰਤਾਨ ਨਹੀਂ ਸੀ, ਇਸ ਕਰਕੇ ਉਹ ਦੁਖੀ ਸਨ ਤੇ ਉਹ ਆਪਣੀ ਪਤਨੀ ਸਮੇਤ ਸ੍ਰੀ ਗੁਰੂ ਸ਼੍ਰੀ ਚੰਦਰ ਭਗਵਾਨ ਜੀ ਦੀ ਸ਼ਰਣੀ ਆਏ ਕਿ ਆਪ ਦਿਆਲੂ ਹੋ, ਆਪ ਜੀ ਦੇ ਘਰ ਕਿਸੇ ਚੀਜ਼ ਦੀ ਕਮੀ ਨਹੀਂ ਹੈ, ਮੈਨੂੰ ਪੁੱਤਰ ਦੀ ਦਾਤ ਬਖਸ਼ੋ। ਤਾਂ ਭਗਵਾਨ ਸ਼੍ਰੀ ਚੰਦਰ ਜੀ ਮਹਾਰਾਜ ਜੀ ਉਹਨਾਂ ਦੀ ਅਤਿਅੰਤ ਸ਼ਰਧਾ ਵੇਖ ਕੇ ਪੁੱਤਰ ਦਾ ਵਰਦਾਨ ਦਿੱਤਾ ਅਤੇ ਸੁਭੱਦਰਾ ਜੀ ਨੇ ਉਸੇ ਵਕਤ ਮਨ ਵਿੱਚ ਸੰਕਲਪ ਕੀਤਾ ਕਿ ਜੇ ਮੇਰੇ ਘਰ ਦੋ ਪੁੱਤਰ ਹੋ ਜਾਣ ਤਾਂ ਮੈਂ ਪਹਿਲੇ ਵੱਡੇ ਪੁੱਤਰ ਨੂੰ ਮਹਾਰਾਜ ਜੀ ਦੇ ਅਰਪਣ ਕਰ ਦੇਵਾਂਗੀ। ਅਤੇ ਜੈਦੇਵ ਜੀ ਨੇ ਆਪਣੇ ਮਨ ਵਿੱਚ ਹੀ ਸੰਕਲਪ ਕੀਤਾ ਕਿ ਜੇ ਮੇਰੇ ਘਰ ਦੋ ਪੁੱਤਰ ਹੋ ਜਾਣ ਤਾਂ ਮੈਂ ਦੂਸਰਾ ਛੋਟਾ ਪੁੱਤਰ ਬਾਬਾ ਸ਼੍ਰੀ ਚੰਦ ਜੀ ਦੇ ਅਰਪਣ ਕਰ ਦੇਵਾਂਗਾ। ਪਰ ਇਹ ਦੋਵਾਂ ਦੇ ਸੰਕਲਪ ਮਨ ਅੰਦਰ ਗੁਪਤ ਹੀ ਰਹੇ। ਜਦ ਸਮਾਂ ਪਾ ਕੇ ਪੁੱਤਰ ਹੋਏ ਤਾਂ ਇਹ ਸੰਕਲਪ ਪ੍ਰਗਟ ਹੋਏ। ਭਾਵ ਪਤਨੀ ਨੇ ਕਿਹਾ ਕਿ ਮੈਂ ਵੱਡਾ ਪੁੱਤਰ ਅਰਪਣ ਕਰਨ ਦਾ ਸੰਕਲਪ ਕੀਤਾ ਹੋਇਆ ਹੈ, ਤਾਂ ਪਤੀ ਨੇ ਕਿਹਾ ਕਿ ਮੈਂ ਛੋਟਾ ਪੁੱਤਰ ਅਰਪਣ ਕਰਨ ਦਾ ਸੰਕਲਪ ਕੀਤਾ ਹੋਇਆ ਸੀ। ਫਿਰ ਕੀ ਸੀ, ਦੋਵੇਂ ਕਹਿਣ ਲੱਗੇ ਕਿ ਈਸ਼ਵਰ ਇੱਛਾ ਹੀ ਐਸੀ ਹੈ, ਹੁਣ ਕੀ ਹੋ ਸਕਦਾ ਹੈ। ਹੁਣ ਤਾਂ ਦੋਵੇਂ ਪੁੱਤਰ ਹੀ ਪਾਲਣ ਪੋਸ਼ਣ ਵੱਡੇ ਕਰਕੇ ਸ੍ਰੀ ਗੁਰੂ ਸ਼੍ਰੀ ਚੰਦਰ ਭਗਵਾਨ ਜੀ ਦੇ ਅੱਗੇ ਭੇਟਾ ਕਰਾਂਗੇ। ਤਾਂ ਜਦ ਉਹ ਦੋਵੇਂ ਬੱਚੇ ਵੱਡੇ ਹੋ ਗਏ ਤਾਂ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਅਤੇ ਭਾਈ ਕਮਲੀਆ ਦਾਸ ਜੀ ਜਦ ਫਿਰ ਕਸ਼ਮੀਰ ਸ਼੍ਰੀਨਗਰ ਪਧਾਰੇ ਤਾਂ ਉਹ ਦੋਵੇਂ ਇਸਤਰੀ ਪੁਰਸ਼ ਆਪਣੇ ਆਪਣੇ ਸੰਕਲਪ ਅਨੁਸਾਰ ਦੋਨੋਂ ਪੁੱਤਰ ਲੈ ਕੇ ਬਾਬਾ ਜੀ ਦੇ ਧੂਣੇ ਤੇ ਹਾਜ਼ਰ ਹੋ ਗਏ। ਤਾਂ ਫਿਰ ਇਹ ਦੋਵੇਂ ਹੀ ਭਰਾ ਸ਼੍ਰੀ ਗੋਇੰਦ ਦੇਵ ਜੀ ਅਤੇ ਸ਼੍ਰੀ ਫੂਲ ਦੇਵ ਜੀ ਭੋਲੇ ਸਰੂਪ ਗੁਰੂ ਨਾਨਕ ਨੰਦਨ, ਰਿੱਧੀਆਂ ਸਿੱਧੀਆਂ ਦੇ ਮਾਲਕ ਬਾਬਾ ਸ਼੍ਰੀ ਚੰਦ ਜੀ ਦੇ ਸ਼ਿਸ਼ੇ ਬਣ ਗਏ। ਇਹ ਚਾਰੇ ਜਾਣੇ ਸ਼੍ਰੀ ਅਲਮਸਤ ਜੀ, ਸ਼੍ਰੀ ਬਾਲੂ ਹਸਨਾ ਜੀ, ਸ਼੍ਰੀ ਗੋਇੰਦ ਦੇਵ ਜੀ ਅਤੇ ਸ਼੍ਰੀ ਫੂਲ ਦੇਵ ਜੀ ਚਾਰ ਧੂਣੇ ਨਾਮ ਤੋਂ ਪ੍ਰਸਿੱਧ ਹੋਏ ਹਨ, ਕਿਉਂਕਿ ਇਹ ਸ਼੍ਰੀ ਗੁਰੂ ਜੀ ਦੇ ਧੂਣੇ ਸਾਹਿਬ ਦੇ ਸਮੀਪ ਰਹਿੰਦੇ ਸਨ, ਭਾਵ ਬਾਬਾ ਜੀ ਦੀ ਸੇਵਾ ਵਿੱਚ ਵਿਸ਼ੇਸ਼ ਹਾਜ਼ਰ ਰਹਿੰਦੇ ਸਨ। ਇਸ ਲਈ ਇਹਨਾਂ ਦਾ ਨਾਮ ਚਾਰ ਧੂਣੇ ਪੈ ਗਿਆ। ਜਿੱਦਾਂ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਜੀ ਨੇ ਮਾਤਰਾ ਸਾਹਿਬ ਬਾਣੀ ਉਚਾਰਨ ਕੀਤੀ ਹੈ, ਉੱਦਾਂ ਹੀ ਇਹਨਾਂ ਦੇ ਚਾਰੇ ਚੇਲਿਆਂ ਨੇ ਆਪਣੀ ਮਾਤਰਾ ਸਾਹਿਬ ਉਚਾਰਨ ਕੀਤੀ ਹੈ, ਜੋ ਮਾਤਰਾ ਸਾਹਿਬ ਸ਼੍ਰੀ ਅਲਮਸਤ ਜੀ, ਮਾਤਰਾ ਸਾਹਿਬ ਸ਼੍ਰੀ ਬਾਲ ਹਸਨਾ ਜੀ, ਮਾਤਰਾ ਸਾਹਿਬ ਸ਼੍ਰੀ ਗੋਇੰਦ ਦੇਵ ਜੀ ਅਤੇ ਮਾਤਰਾ ਸਾਹਿਬ ਸ਼੍ਰੀ ਫੂਲ ਦੇਵ ਜੀ ਦੇ ਨਾਮ ਤੋਂ ਗ੍ਰੰਥਾਂ ਵਿੱਚ ਦਰਜ ਹੈ। ਜੋ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਜੀ ਦੀ ਜੀਵਨ ਯਾਤਰਾ, ਇੱਕ ਪਵਿੱਤਰ ਯਾਤਰਾ ਦੇ ਅਗਲੇ ਅਧਿਆਵਾਂ ਵਿੱਚ ਚੈਨਲ Sant Parampara Punjab ਤੇ ਆਉਣਗੀਆਂ। ਸਹੀ ਸਮਾਂ ਆਉਣ ਤੇ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਜੀ ਨੇ ਇਹਨਾਂ ਚਾਰਾਂ ਨੂੰ ਪੂਰਬ, ਪੱਛਮ, ਉੱਤਰ, ਦੱਖਣ ਚਾਰੇ ਦਿਸ਼ਾਵਾਂ ਵਿੱਚ ਉਦਾਸੀਨ ਮਤ ਦਾ ਪ੍ਰਚਾਰ ਕਰਨ ਲਈ ਭੇਜ ਦਿੱਤਾ, ਤਾਂ ਕਿ ਮਨੁੱਖਤਾ ਦਾ ਭਲਾ ਹੋ ਸਕੇ। ਆਪ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਅਤੇ ਭਾਈ ਕਮਲੀਆ ਦਾਸ ਜੀ KASHMIR ਤੋਂ ਉੱਠ ਕੇ ਅੱਗੇ ਪੇਸ਼ਾਵਰ ਆ ਗਏ, ਜੋ ਤੁਸੀਂ ਸਰਵਣ ਕਰੋਗੇ ਬਾਬਾ ਜੀ ਦੀ ਜੀਵਨ ਯਾਤਰਾ ਦੇ ਅਗਲੇ ਅਧਿਆਵਾਂ ਦੌਰਾਨ।
ਸੰਗਤ ਜੀ, ਅਗਰ ਜਾਣਕਾਰੀ ਵਧੀਆ ਲੱਗੀ ਹੈ ਤਾਂ ਵੀਡੀਓ ਨੂੰ ਲਾਈਕ ਅਤੇ ਚੈਨਲ Sant Parampara Punjab ਨੂੰ ਸਬਸਕ੍ਰਾਈਬ ਕਰ ਲਿਓ। ਮਿਲਦੇ ਹਾਂ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਜੀ ਦੀ ਜੀਵਨ ਯਾਤਰਾ, ਇਹ ਪਵਿੱਤਰ ਯਾਤਰਾ ਦੇ ਅਗਲੇ ਭਾਗ ਵਿੱਚ।